ਭਾਵੇਂ ਇਸ਼ਕੇ ਦੀ ਤੱਕੜੀ 'ਚ ਰੱਖ ਰੱਖ ਤੋਲੀ,
ਭਾਵੇਂ ਫੁੱਲਾਂ ਵਾਂਗੂ ਰੱਖ, ਭਾਵੇਂ ਕੰਡਿਆਂ 'ਚ ਰੋਲੀ,
ਮੇਰੇ ਸਾਹ ਦਾ ਏ ਤੂੰ ਸਰਦਾਰ ਵੇ, ਸੌਦਾ ਇਸ਼ਕੇ ਦਾ ਦਿਲ ਕਰ ਬੈਠਾ ਏ ਯਾਰ ਵੇ।
ਕਿ ਹੇ ਸ਼ਾਹਾਂ ਦੇ ਸ਼ਾਹ ਪ੍ਰਮਾਤਮਾ, ਸਾਨੂੰ ਵੀ ਸ਼ਾਹ ਬਣਾ ਦੇ। ਤਾਂ ਫਿਰ ਇਦਾਂ ਹੀ ਦਾਤ ਮਿਲੀ। ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦੇ ਗੁਰਦੁਆਰੇ ਵਿੱਚ ਅਸੀਂ ਪਹਿਲੀ ਵਾਰ ਗਾਇਆ ਸੀ ਔਰ ਇਦਾਂ ਹੀ ਉਹਨਾਂ ਦਾ ਆਸ਼ੀਰਵਾਦ ਹੋਇਆ। ਬਾਕੀ ਸਾਡੇ ਤੇ
ਸਪੈਸ਼ਲ ਜਿਹੜੀ ਰੀਲ ਹੁੰਦੀ ਸੀ, ਉਹਨਾਂ ਨੂੰ ਗੋਲ ਗੋਲ ਕਰਕੇ ਫਿਰ ਉਹਦੇ ਵਿੱਚ ਪਾਉਂਦੇ ਹੁੰਦੇ ਸੀ ਡੈਕ 'ਚ।
ਫਿਰ ਮੈਂ Doctor
ਐਂਡ ਮੇਰੀ ਸਪੈਸ਼ਲ ਜਿਹੜੀ ਇੱਛਾ ਸੀ ਨਾ, ਉਹ ਹਟ ਕੇ ਹੀ ਹੈ। ਮੈਨੂੰ ਨਾ Judge ਬਣਨਾ ਬੜਾ ਪਸੰਦ। ਜੀ ਜ਼ਰੂਰ।
ਵੈਸੇ ਤਾਂ ਇਹ ਸ਼ਬਦ ਸਿਰ ਢੱਕ ਕੇ ਗਾਇਆ ਜਾਂਦਾ।
ਹਾਂਜੀ, ਸਿਰ ਢੱਕ ਕੇ ਗਾਈਦਾ।
ਬਿਲਕੁਲ, ਜਦੋਂ ਗੁਰਬਾਣੀ ਦੀ ਹੋਵੇ ਤੇ ਕਹਿੰਦੇ ਜਿਹੜੀ ਅਦਬ ਸਤਿਕਾਰ ਜਿਹੜਾ ਉਹਦਾ ਬਾਣੀ ਦਾ ਉਹ ਹੋਣਾ ਚਾਹੀਦਾ।
ਤੇ ਹਾਂਜੀ, ਸਿਰ ਢਕਾ ਦਿਓ ਰੁਮਾਲ। ਹਾਂਜੀ ਹਾਂਜੀ
ਤੁਸੀਂ ਸਿਰ ਢੱਕੇ ਸ਼ਬਦ ਅਸੀਂ ਚਾਹੁੰਦੇ ਕਿ ਵਾਇਸ ਆਫ Punjab ਦੇ ਦਰਸ਼ਕਾਂ ਨੂੰ ਜ਼ਰੂਰ ਉਹ ਸਰਵਣ ਕਰਨ।
ਇਹਨਾਂ ਹੰਝੂਆਂ ਤੇ ਕੋਈ ਜ਼ੋਰ ਨਹੀਂ, ਮਾਵਾਂ ਤਾਂ ਹੁੰਦੀਆਂ ਮਾਵਾਂ ਨੇ, ਮਾਂ ਗੁਜਰੀ ਵਰਗੀ ਹੋਰ ਨਹੀਂ।
ਬੁਰਜ ਖਲੀਫੇ ਵਾਂਗੂ ਹੁੰਦੇ ਚਰਚੇ, ਗੱਲ ਰਵਿਦਾਸੀਆਂ 'ਚ ਹੈ ਕੋਈ ਜ਼ਰੂਰ। ਬੁਰਜ ਖਲੀਫੇ ਵਾਂਗੂ ਹੁੰਦੇ ਚਰਚੇ, ਗੱਲ ਰਵਿਦਾਸੀਆਂ 'ਚ ਹੈ ਕੋਈ ਜ਼ਰੂਰ। Because ਜਿਹੜੇ ਭਰਾ ਹੁੰਦੇ ਆ, ਭੈਣ ਦੀ ਇੱਜ਼ਤ ਹੁੰਦੇ ਆ, ਸ਼ਾਨ ਹੁੰਦੇ ਆ, ਇੰਨਾ ਪਿਆਰ ਕਰਦੇ ਹੁੰਦੇ ਭੈਣਾਂ ਨੂੰ, ਸਭ ਤੋਂ ਵੱਧ ਪਿਆਰ ਭੈਣਾਂ ਨੂੰ ਕਰਦੇ ਹੁੰਦੇ ਆ। ਤੇ ਜੇ ਉਹੀ ਭਰਾ ਨਹੀਂ ਹੋਊਗੇ ਔਰ ਜੇ ਨਸ਼ਿਆਂ ਵਿੱਚ ਵੜ ਜਾਊਗੇ, ਤਾਂ ਫਿਰ ਉਹਨਾਂ ਦੀ ਇੱਜ਼ਤ ਔਰ ਪੱਗ ਦਾ ਕੌਣ ਖਿਆਲ ਰੱਖੇਗਾ, ਉਹਨਾਂ ਨੂੰ ਬਚਾਊਗਾ ਕੌਣ? ਕਿਉਂਕਿ ਅੱਜ ਕੱਲ੍ਹ ਮਾਹੌਲ ਬਹੁਤ ਜ਼ਿਆਦਾ ਖਰਾਬ ਹੈ, ਤੁਹਾਨੂੰ ਵੀ ਸਭ ਨੂੰ ਪਤਾ ਹੈ। ਔਰ
ਸਾਡੇ ਸਮਾਜ ਨੂੰ ਸੰਦੇਸ਼ ਗਲਤ ਦੇ ਰਹੀਆਂ ਜੋ ਚੀਜ਼ਾਂ, ਉਹ ਗਾਇਕੀ ਵਿੱਚ ਨਹੀਂ ਹੋਣੀਆਂ ਚਾਹੀਦੀਆਂ।
ਹਾਂਜੀ।
ਸਤਿ ਸ਼੍ਰੀ ਅਕਾਲ, ਵਾਇਸ ਆਫ Punjab ਦੇ ਸਾਰੇ ਦਰਸ਼ਕਾਂ ਦਾ ਮੈਂ ਪਰਮਜੀਤ ਸਿੰਘ ਰੰਗਪੁਰੀ ਸਵਾਗਤ ਕਰਦਾ ਹਾਂ। ਪਿਛਲੇ ਕੁਝ ਦਹਾਕਿਆਂ ਦੀ ਗੱਲ ਕਰੀਏ ਤੇ ਸਿਸਟਰਸ ਦਾ ਬਹੁਤ ਬੋਲਬਾਲਾ ਹੈ ਤੇ ਮੇਰੇ ਨਾਲ ਅੱਜ ਸਟੂਡੀਓ 'ਚ ਮੌਜੂਦ ਹਨ Shah Sisters. ਸਤਿ ਸ਼੍ਰੀ ਅਕਾਲ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ। ਸ਼ੁਕਰੀਆ।
Thank you ਜੀ, ਸਤਿ ਸ਼੍ਰੀ ਅਕਾਲ।
Shah Sisters, ਸਭ ਤੋਂ ਪਹਿਲਾਂ ਇਹੀ ਸਵਾਲ ਹੈ ਸਾਰਿਆਂ ਦੇ, ਕਿਉਂਕਿ Shah Sisters ਸਾਰਿਆਂ ਨੂੰ ਪਤਾ ਹੈ, ਲੇਕਿਨ Shah Sisters ਨਾਮ ਕਿੱਦਾਂ ਪਿਆ ਤੇ ਤੁਹਾਡਾ ਅਸਲੀ ਨਾਮ ਕੀ ਹੈ?
ਹਾਂਜੀ, ਰੀਅਲ ਨੇਮ ਹੈ ਮੇਰਾ ਰੇਨੂ
ਐਂਡ ਮੇਰਾ ਮੋਨਿਕਾ।
ਔਰ ਸ਼ਾਹ ਸਿਸਟਰ ਨੇਮ ਕਿੱਦਾਂ ਪਿਆ, ਸਾਡੇ ਫਾਦਰ ਸਾਹਿਬ ਗੁਰਮੀਤ ਸਿੰਘ ਉਹਨਾਂ ਦਾ ਨਾਮ ਹੈ ਔਰ ਉਹ ਹਮੇਸ਼ਾ ਅਕਸਰ ਹੀ ਗੁਰਦੁਆਰਿਆਂ ਵਿੱਚ, ਮੰਦਰਾਂ ਤੇ, ਦਰਬਾਰਾਂ ਤੇ ਜਾਂਦੇ ਹੁੰਦੇ ਸੀ, ਤਾਂ ਇਹੀਓ ਫਰਿਆਦ ਅਰਦਾਸ ਕਰਦੇ ਹੁੰਦੇ ਸੀ ਕਿ ਹੇ ਸ਼ਾਹਾਂ ਦੇ ਸ਼ਾਹ ਪ੍ਰਮਾਤਮਾ, ਸਾਨੂੰ ਵੀ ਸ਼ਾਹ ਬਣਾ ਦੇ। ਤਾਂ ਫਿਰ ਇਦਾਂ ਹੀ ਦਾਤ ਮਿਲੀ। ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦੇ ਗੁਰਦੁਆਰੇ ਵਿੱਚ ਅਸੀਂ ਪਹਿਲੀ ਵਾਰ ਗਾਇਆ ਸੀ ਔਰ ਇਦਾਂ ਹੀ ਉਹਨਾਂ ਦਾ ਆਸ਼ੀਰਵਾਦ ਹੋਇਆ। ਬਾਕੀ ਸਾਡੇ ਤੇ ਪੀਰਾਂ ਫਕੀਰਾਂ ਦੀ ਬੜੀ ਕਿਰਪਾ ਹੈ ਔਰ ਮਾਤਾ ਰਾਣੀ ਦੀ ਇੱਦਾਂ ਹੀ, ਕਿਉਂਕਿ ਧਰਮ ਤਾਂ ਸਭ ਦੇ ਸਾਂਝੇ ਹੀ ਹੈ ਜੀ।
ਹਾਂਜੀ, ਗਾਇਕੀ ਦੀ ਸ਼ੁਰੂਆਤ ਕਿੱਦਾਂ ਹੋਈ?
ਗਾਇਕੀ ਦੀ ਜਿੱਦਾਂ ਕਿ ਘਰ ਵਿੱਚ ਮਾਹੌਲ ਸੀ ਗਾਣ ਵਜਾਉਣ ਦਾ, because dad musician ਆ, ਬਹੁਤ ਅੱਛਾ ਪਲੇ ਕਰਦੇ ਆ ਔਰ ਸਭ ਨਾਮਵਾਰ ਸਿੰਗਰਸ ਨਾਲ ਉਹਨਾਂ ਨੇ ਪਲੇ ਕੀਤਾ ਹੋਇਆ ਹੈ। ਐਂਡ ਤਬਲਾ ਢੋਲਕ ਜਦੋਂ ਵੀ ਵਜਾਉਂਦੇ ਹੁੰਦੇ ਸੀ, ਫਿਰ ਅਸੀਂ ਸਾਰੇ ਘਰ ਬੈਠਦੇ ਹੁੰਦੇ ਸੀ, ਛੋਟੇ ਛੋਟੇ ਹੁੰਦੇ ਸੀ, ਤੇ ਜਿੱਦਾਂ ਬ੍ਰਦਰਸ ਵੀ ਗਾਉਂਦੇ ਸੀ ਔਰ ਅਸੀਂ ਵੀ ਗਾਉਂਦੇ ਸੀ। ਉਦੋਂ ਮਤਲਬ ਗਾਉਂਦੇ ਹੁੰਦੇ ਸੀ, ਰਿਆਜ਼ ਕਰਦੇ ਹੁੰਦੇ ਸੀ ਤੇ ਇੱਦਾਂ ਹੀ ਸ਼ੌਂਕ ਹੋ ਗਿਆ ਗਾਣ ਦਾ।
ਹੁਣ ਗੱਲ ਕਰਦੇ ਹਾਂ, ਤੁਹਾਡਾ ਇੱਕ ਗਾਣਾ ਬੜਾ ਮਕਬੂਲ ਹੋ ਰਿਹਾ ਅੱਜ ਕੱਲ੍ਹ ਤੇ ਰਿਲੀਜ਼ ਵੀ ਕਰਨ ਵਾਲੇ ਹੋ। ਸਭ ਤੋਂ ਪਹਿਲਾਂ ਅਸੀਂ ਉਹਦੇ ਬੋਲ ਆਪਣੇ ਦਰਸ਼ਕਾਂ ਨੂੰ ਸੁਣਾਉਣਾ ਚਾਹਾਂਗੇ। ਉਹਦੇ ਬੋਲ ਜੇ ਅਗਰ ਤੁਸੀਂ ਸ਼ੁਰੂ ਕਰ ਸਕਦੇ ਹੋ।
ਹਾਂਜੀ, 16 ਫਰਵਰੀ ਨੂੰ ਰਿਲੀਜ਼ ਹੋ ਰਹੀ ਹੈ ਜੀ ਗਦਰ 1947, ਉਸ ਫਿਲਮ ਵਿੱਚ ਸਾਨੂੰ ਗਾਉਣ ਦਾ ਮੌਕਾ ਮਿਲਿਆ ਔਰ Song ਹੈ ਜੀ ਸੌਦਾ ਇਸ਼ਕੇ ਦਾ, ਸੁਣਾਉਂਦੇ ਤੁਹਾਨੂੰ।
ਹਾਂਜੀ ਹਾਂਜੀ, ਜ਼ਰੂਰ। ਹਾਂਜੀ ਹਾਂਜੀ, ਬਹੁਤ ਸੋਹਣਾ Song ਹੈ ਔਰ ਲਿਰਿਕਸ ਬਹੁਤ ਅੱਛੇ ਲਿਖੇ ਹੋਏ ਨੇ ਐਂਡ ਬਾਕਮਾਲ, ਬਹੁਤ ਅੱਛਾ ਲੱਗਿਆ। ਤੁਹਾਨੂੰ ਸੁਣਾਉਂਦੇ ਹਾਂ ਰੂਬਰੂ ਤੁਹਾਡੇ। ਭਾਵੇਂ ਇਸ਼ਕੇ ਦੀ ਤੱਕੜੀ 'ਚ ਰੱਖ ਰੱਖ ਤੋਲੀ,
ਭਾਵੇਂ ਫੁੱਲਾਂ ਵਾਂਗੂ ਰੱਖ, ਭਾਵੇਂ ਕੰਡਿਆਂ 'ਚ ਰੋਲੀ,
ਮੇਰੇ ਸਾਹ ਦਾ ਏ ਤੂੰ ਸਰਦਾਰ ਵੇ ਸੌਦਾ ਇਸ਼ਕੇ ਦਾ, ਦਿਲ ਕਰ ਬੈਠਾ ਏ ਯਾਰ ਵੇ ਸੌਦਾ ਇਸ਼ਕੇ ਦਾ, ਦਿਲ ਕਰ ਬੈਠਾ ਏ ਯਾਰ ਵੇ ਸੌਦਾ ਇਸ਼ਕੇ ਦਾ।
ਬੜਾ ਵਧੀਆ ਬੋਲ ਨੇ। ਇਸ਼ਕ ਦੀ ਗੱਲ ਆਵੇ ਤੇ Punjab ਦੀ ਗੱਲ ਹੋਵੇ ਤੇ ਇਸ਼ਕ ਦੀ ਗੱਲ ਨਾ ਹੋਵੇ ਤੇ ਬਹੁਤ ਵਧੀਆ ਲੱਗਦਾ ਹੈ। ਅਸੀਂ ਵੀ ਚਾਹੁੰਦੇ ਹਾਂ ਕਿ ਤੁਹਾਡਾ ਗਾਣਾ ਬਹੁਤ ਮਕਬੂਲ ਹੋਵੇ। ਗਾਇਕੀ ਦੀ ਸ਼ੁਰੂਆਤ ਜਦੋਂ ਤੁਸੀਂ ਕੀਤੀ ਹੈ, ਪਰਿਵਾਰ ਦੇ ਵਿੱਚ ਸੀਗੀ, ਲੇਕਿਨ ਪਹਿਲੀ ਜਿਹੜੀ ਤੁਸੀਂ ਅਫੀਸ਼ੀਅਲ ਐਲਬਮ ਹੈ ਉਹ ਕਦੋਂ ਰਿਕਾਰਡ ਕੀਤੀ ਸੀਗੀ?
ਅਫੀਸ਼ੀਅਲ 2013 ਵਿੱਚ ਫਸਟ ਐਲਬਮ ਸੀ ਤੇਰਾ ਸਵਰਗਾ ਤੋਂ ਸੋਹਣਾ ਦਰਬਾਰ ਦਾਤੀਏ, ਜਿਸ ਵਿੱਚ 8 ਭੇਟਾਂ ਰਿਕਾਰਡ ਹੋਈਆਂ ਸੀ। 4 ਸਾਡੀਆਂ ਦੋਨਾਂ ਦੀਆਂ ਸੀ, 4 ਸਾਡੇ ਤੋਂ ਛੋਟਾ ਬ੍ਰਦਰ ਹੈ ਪ੍ਰਿੰਸ, ਉਹਦੀਆਂ ਰਿਕਾਰਡ ਹੋਈਆਂ ਸੀ। ਔਰ ਮਾਤਾ ਰਾਣੀ ਦੀ ਕਿਰਪਾ ਦੇ ਨਾਲ ਬੜੀ ਚੱਲੀ ਸੀ ਉਹ ਕੈਸਟ।
ਹਾਂਜੀ ਹਾਂਜੀ,
ਉਦੋਂ ਕੈਸੇਟ ਚੱਲਦੀਆਂ ਹੁੰਦੀਆਂ ਸੀ ਗੋਲ ਗੋਲ ਵਾਲੀਆਂ, ਉਹ ਵਾਲੀ ਕਾਫੀ।
ਯੈਸ
ਉਹ ਵੀ ਇੱਕ ਦੌਰ ਸੀਗਾ, ਬੜਾ ਵਧੀਆ ਦੌਰ ਸੀ। ਅੱਜ ਤਾਂ ਬਹੁਤ ਫਾਸਟ ਹੋ ਗਿਆ ਦੌਰ।
ਜੀ, ਬਹੁਤ ਜ਼ਿਆਦਾ।
ਹੁਣ ਤਾਂ YouTube ਦਾ ਹੋ ਗਿਆ।
ਹਾਂਜੀ ਹਾਂਜੀ, ਬਿਲਕੁਲ।
ਹਾਂਜੀ ਹਾਂਜੀ, ਹੁਣ ਤਾਂ ਚੱਲਦੇ ਹੀ ਨਹੀਂ ਕੈਸਟ, ਬਹੁਤ ਘੱਟ ਲੋਕ।
ਸੋਸ਼ਲ ਮੀਡੀਆ ਦਾ ਦੌਰ ਆ ਗਿਆ। ਉਦੋਂ ਕੈਸਟ ਕਈ ਵਾਰ ਫਸ ਵੀ ਜਾਂਦੀ ਸੀ ਤੇ ਆਪਾਂ ਤਰੀਕੇ ਨਾਲ ਕਰੀਏ ਵੀ ਰੀਲ ਨੂੰ ਮੈਸੇਜ ਕਰਦੇ ਹੁੰਦੇ ਸੀਗੇ।
ਸਪੈਸ਼ਲ ਜਿਹੜੀ ਰੀਲ ਹੁੰਦੀ ਸੀ, ਰੀਲ ਹੁੰਦੀ ਸੀ, ਉਹਨਾਂ ਨੂੰ ਗੋਲ ਗੋਲ ਕਰਕੇ ਫਿਰ ਉਹਦੇ ਵਿੱਚ ਪਾਉਂਦੇ ਹੁੰਦੇ ਸੀ ਡੈਕ 'ਚ।
ਬਿਲਕੁਲ। ਤੇ ਹੁਣ ਸਮਾਂ ਬਦਲਦਾ ਜਾ ਰਿਹਾ, ਗਾਇਕੀ ਦਾ ਵੀ ਦੌਰ ਉਹ ਹੋਰ ਸੀ, ਅੱਜ ਹੋਰ ਹੈ। ਤੁਸੀਂ ਕੀ ਫਰਕ ਸਮਝਦੇ ਹੋ? ਹਾਲੇ ਉਮਰ ਤੁਹਾਡੀ ਛੋਟੀ, ਲੇਕਿਨ ਜਿਹੜਾ ਅਨੁਭਵ ਹੈ ਨਾ ਤੁਹਾਡਾ, ਐਕਸਪੀਰੀਅੰਸ, ਉਹ ਬਹੁਤ ਜ਼ਿਆਦਾ ਹੈ। ਤੁਸੀਂ ਕੀ ਸਮਝਦੇ ਹੋ ਇਸ ਨੂੰ?
ਜਿਹੜਾ ਪਹਿਲਾਂ ਵਾਲਾ ਦੌਰ ਸੀ, ਮਾਹੌਲ ਸੀ ਨਾ, ਸਪੈਸ਼ਲ ਤਾਂ ਸਾਨੂੰ ਬਹੁਤ ਜ਼ਿਆਦਾ ਪਸੰਦ ਸੀ ਔਰ ਬਹੁਤ ਵਧੀਆ ਲੱਗਦਾ ਹੁੰਦਾ ਸੀ। ਔਰ ਸਪੈਸ਼ਲ ਤਾਂ ਜਿਹੜਾ ਕਿ ਜ਼ਿਆਦਾ ਫਰਕ ਪਿਆ ਮਹਿੰਗਾਈ ਦਾ ਬਹੁਤ ਜ਼ਿਆਦਾ। ਪਹਿਲਾਂ ਤਾਂ ਸਾਡੇ ਟਾਈਮ ਵਿੱਚ ਐਵੇਂ ਕਹੀਏ 1 ਰੁਪਿਆ ਵੀ ਹੁੰਦਾ ਸੀ, ਧੇਲੀ ਵੀ ਹੁੰਦੀ ਸੀ ਔਰ ਅਸੀਂ ਇਹ ਖਰਚੇ ਵੀ ਹੁੰਦੇ ਸੀ। ਅਸੀਂ 5 ਰੁਪਏ ਬਹੁਤ ਜ਼ਿਆਦਾ ਹੁੰਦੇ ਸੀ ਉਸ ਟਾਈਮ। ਅਸੀਂ ਦੋਨੋਂ ਐਵੇਂ ਕਿ 5 ਰੁਪਏ ਲੈਂਦੇ ਹੁੰਦੇ ਸੀ। ਮੈਂ ਛੋਟੀ ਇਸ ਲਈ ਮੇਰੇ 2 ਰੁਪਏ, ਦੀਦੀ ਵੱਡੀ ਦੀਦੀ ਦਾ 1 ਰੁਪਿਆ ਜ਼ਿਆਦਾ।
ਤਿੰਨ।
ਬਹੁਤ ਵਧੀਆ ਦੌਰ ਸੀ। ਮੈਨੂੰ ਵੀ ਯਾਦ ਹੈ, ਮੈਨੂੰ ਫਾਦਰ ਮੇਰੇ 25 ਪੈਸੇ ਦਿੰਦੇ ਹੁੰਦੇ ਸੀ ਤੇ ਦੁਪਹਿਰ ਨੂੰ ਜਦੋਂ ਰਿਸੈਸ ਹੋਣੀ ਤੇ ਉਹਦੇ ਨਾਲ ਖਾਣਾ ਪੀਣਾ, ਬੜਾ ਮਜ਼ਾ ਆਉਂਦਾ ਸੀ। ਉਹ ਇੱਕ ਅਲੱਗ ਹੀ ਨਜ਼ਾਰਾ ਸੀ। ਅੱਜ ਤਾਂ ਬਹੁਤ ਬਦਲਾਅ ਆ ਗਿਆ। ਅੱਛਾ, ਤੁਸੀਂ ਦੱਸੋ, ਜਿਹੜਾ Punjabi ਗਾਇਕੀ ਦੇ ਵਿੱਚ ਉਸ ਤੋਂ ਬਾਅਦ ਫਿਲਮਾਂ ਦੇ ਵਿੱਚ ਆਉਣ ਦਾ ਕਿਵੇਂ ਤੁਹਾਨੂੰ ਸਬੱਬ ਪ੍ਰਾਪਤ ਹੋਇਆ?
ਹਾਂਜੀ, ਜਿੱਦਾਂ ਕਿ ਅਸੀਂ, ਚਲੋ ਤੁਸੀਂ ਸਾਰੇ ਇੰਨਾ ਪਿਆਰ ਦਿੰਦੇ ਹੋ ਔਰ ਪਿਆਰ ਮਿਲ ਰਿਹਾ, ਬਹੁਤ ਖੁਸ਼ੀ ਹੁੰਦੀ ਹੈ ਇੰਨਾ ਪਿਆਰ ਦੇਖ ਕੇ ਜਦੋਂ ਮਿਲਦਾ ਆ। ਤੇ ਇੱਦਾਂ ਹੀ ਜਿੱਦਾਂ ਜਿੱਦਾਂ ਲਾਈਫ ਸਟੇਜਸ ਹੁੰਦੀਆਂ ਰਹੀਆਂ, ਲੋਕੀ ਪਿਆਰ ਦੇਣ ਲੱਗ ਗਏ। ਇੱਦਾਂ ਹੀ ਮੂਵੀਜ਼ ਵਿੱਚੋਂ ਬਹੁਤ ਪਿਆਰ ਮਿਲਿਆ ਔਰ ਮੂਵੀ ਲਈ ਸਾਨੂੰ ਕਾਫੀ ਆਫਰਸ ਆਈਆਂ ਤੇ ਕੁਛ ਤਾਂ ਚਲੋ ਹੋਲਡ ਵਿੱਚ ਨੇ, ਪੈਂਡਿੰਗਸ ਨੇ ਔਰ ਇੱਕ ਦੋ ਮੂਵੀਜ਼ ਆ ਰਹੀਆਂ ਹੈ ਤੇ ਬਾਕੀ ਹਜੇ ਨੈਕਸਟ ਈਅਰ ਵਿੱਚ ਵੀ ਆ ਰਹੀਆਂ ਬਹੁਤ ਜ਼ਿਆਦਾ, ਉਹ ਤੁਹਾਡੇ ਰੂਬਰੂ ਹੋਣਗੀਆਂ ਬਹੁਤ ਜਲਦ।
ਅੱਛਾ, ਜਿਵੇਂ ਨਾ ਆਮ ਤੌਰ ਤੇ ਦੇਖਿਆ ਜਾਂਦਾ, ਜਿਹੜੇ ਸਿੰਗਰਸ ਹਨ ਨਾ, ਪੜ੍ਹਾਈ ਪੱਖੋਂ ਨਾ ਥੋੜ੍ਹਾ ਪਿੱਛੇ ਰਹਿ ਜਾਂਦੇ। ਬਾਮਕਬੂਲ ਅਸੀਂ ਗੱਲ ਕਰੀਏ, ਤੁਸੀਂ ਤਾਂ ਬਹੁਤ ਵਧੀਆ ਪੜ੍ਹਾਈ ਕੀਤੀ ਹੈ। ਕਿ ਤੁਸੀਂ ਦੋਨਾਂ ਆਪਣੇ ਦੱਸੋ ਕਿਹੜੀ ਕਿਹੜੀ ਪੜ੍ਹਾਈ ਕੀਤੀ ਤੇ ਕੀ ਤੁਹਾਡੀ ਇੱਛਾ ਸੀ, ਜੇ ਤੁਸੀਂ ਗਾਇਕੀ ਦੇ ਵਿੱਚ ਨਾ ਆਉਂਦੇ ਤੇ ਕੀ ਕਰਦੇ?
ਮੈਂ ਮੈਡੀਕਲ ਕੀਤੀ ਹੋਈ ਹੈ, ਪਲੱਸ 2, ਔਰ ਇਹਨਾਂ ਨੇ ਨਾਨ ਮੈਡੀਕਲ।
ਮੈਂ ਨਾਨ ਮੈਡੀਕਲ।
ਅੱਛਾ ਜੀ, ਕੀ ਬਣਨਾ ਚਾਹੁੰਦੇ?
ਔਰ ਇਹ ਵਾਲੀ ਸਟੱਡੀ ਪਾਪਾ ਨੇ ਪਹਿਲਾਂ ਹੀ ਕਰਵਾਈ ਹੋਈ ਹੈ ਸਾਨੂੰ। ਉਸ ਤੋਂ ਬਾਅਦ ਹੌਲੀ ਹੌਲੀ ਫਿਰ ਸਿੰਗਿੰਗ ਲਾਈਨ ਵੱਲ ਆ ਗਈ।
ਹਾਂਜੀ ਹਾਂਜੀ
ਤੇ
ਹਾਂਜੀ, ਪ੍ਰੋਫੈਸ਼ਨ ਵਿੱਚ ਇੰਨਾ ਜ਼ਿਆਦਾ ਬਿਜ਼ੀ ਹੋ ਗਏ ਤੇ ਉਧਰ ਥੋੜ੍ਹਾ ਜਿਹਾ ਟਾਈਮ ਹੀ ਲੱਗਿਆ। ਇੱਕ ਲੋਕਡਾਊਨ ਨੇ ਬਹੁਤ ਖਰਾਬ ਕੀਤਾ,
ਲੋਕ ਉਦੋਂ ਲੋਕਡਾਊਨ,
ਲੋਕਡਾਊਨ ਨੇ
ਬਹੁਤ ਜ਼ਿਆਦਾ। ਹਾਂਜੀ,
ਹਾਂਜੀ।
ਬਹੁਤ ਸਾਰਿਆਂ ਦਾ ਕੰਮ ਖਰਾਬ ਕੀਤਾ।
ਤੇ Because mostly ਨਾ ਉਦੋਂ ਹੀ ਜ਼ਿਆਦਾ ਸਾਡਾ ਮਤਲਬ ਗੈਪ ਪਿਆ ਸੀ ਸਟੱਡੀ ਦਾ। ਉਦੋਂ ਸਾਡੀ ਕੰਪਲੀਟ ਹੋ ਚੁੱਕੀ ਸੀ, ਜਿੱਦਾਂ ਹੀ ਅਸੀਂ ਜਲੰਧਰ ਸ਼ਿਫਟ ਹੋਏ ਇੱਥੇ ਸਟੱਡੀ ਕਰਨ ਲਈ ਤੇ ਉਦੋਂ ਹੀ ਲੋਕਡਾਊਨ ਹੋ ਗਿਆ, ਫਿਰ ਗੈਪ ਪੈ ਗਿਆ, ਪ੍ਰੋਫੈਸ਼ਨ ਵਿੱਚ ਜ਼ਿਆਦਾ ਇੱਧਰ ਧਿਆਨ ਹੋ ਗਿਆ ਔਰ ਇੰਨਾ ਲੋਕਾਂ ਨੇ ਪਿਆਰ ਦਿੱਤਾ, ਉਸ ਟਾਈਮ ਵਿੱਚੋਂ ਨਿਕਲਣ ਹੀ ਨਹੀਂ ਦਿੱਤਾ ਉਹਨਾਂ ਨੇ।
ਹੁਣ ਇਹ ਸਟੱਡੀ ਬਣ ਗਈ ਸਾਡੀ ਤਾਂ।
ਹਾਂਜੀ।
ਅੱਛਾ, ਜੇ ਤੁਸੀਂ ਗਾਇਕ ਨਾ ਹੁੰਦੇ ਤਾਂ ਕੀ ਬਣਦੇ?
ਫਿਰ ਮੈਂ Doctor.
ਐਂਡ ਮੇਰੀ ਸਪੈਸ਼ਲ ਜਿਹੜੀ ਇੱਛਾ ਸੀ ਨਾ, ਉਹ ਹਟ ਕੇ ਹੀ ਹੈ। ਮੈਨੂੰ ਨਾ Judge ਬਣਨਾ ਬੜਾ ਪਸੰਦ ਹੈ। ਮੇਰੇ ਸੀ ਕਿ ਮੈਂ ਸਟੱਡੀ ਕਰਕੇ, ਨਾਨ ਮੈਡੀਕਲ ਕਰਕੇ ਨਾ, ਉਹ ਲਾਇਰ ਬਣ ਕੇ, ਸਟੱਡੀ ਕੰਪਲੀਟ ਕਰਕੇ ਮੈਂ Judge ਬਣਨਾ ਹੈ।
ਆਰਡਰ ਆਰਡਰ।
ਤੇ ਹੁਣ ਘਰ ਦੇ ਵਿੱਚ ਫਿਰ ਕਦੀ ਆਪਣਾ ਇਹ ਸ਼ੌਂਕ ਨੂੰ ਪੂਰਾ ਕੀਤਾ?
ਹਾਂਜੀ,
ਹੁੰਦੇ ਹੀ ਰਹਿੰਦੇ।
ਜੱਜਮੈਂਟ ਦਿੰਦੇ ਹੋ ਕਦੀ ਕਦੀ?
ਹਾਂਜੀ, ਚਲੋ ਜਿਹੜੀ ਗੱਲ ਸਹੀ ਹੈ ਔਰ ਉਹ ਕਹਿਣੀ ਵੀ ਚਾਹੀਦੀ ਹੈ ਔਰ ਦੱਸਣੀ ਵੀ ਚਾਹੀਦੀ ਹੈ ਕਿ ਆਹ ਇੱਦਾਂ ਨਹੀਂ ਆ ਇੱਦਾਂ। ਤੇ ਜਦੋਂ ਕਈ ਵਾਰ ਕੋਈ ਗੱਲਬਾਤ ਹੁੰਦੀ ਹੈ ਤੇ ਉਦੋਂ Judge ਵਾਲਾ ਚਲੋ ਹਿੱਸਾ ਮੇਰੇ ਪੱਲੇ ਹੁੰਦਾ, ਉਹ ਜ਼ਰੂਰ।
ਉਦੋਂ ਹੋ ਜਾਂਦਾ।
ਤੁਸੀਂ ਕਦੀ ਫਿਰ ਘਰੇ ਪ੍ਰੈਕਟਿਸ ਕੀਤੀ ਡਾਕਟਰੀ ਦੀ?
ਹਾਂਜੀ
ਬਹੁਤ ਵਾਰ।
ਦਵਾਈਆਂ ਦਵਾਈਆਂ ਫਿਰ ਘਰੇ ਆਪ ਹੀ ਦੇ ਦਿੰਦੇ?
ਹਾਂਜੀ ਹਾਂਜੀ।
ਹਾਂਜੀ, ਜਦੋਂ ਚਲੋ ਵੈਸੇ ਤਾਂ ਪਰਮਾਤਮਾ ਸੁੱਖ ਰੱਖੇ, ਤੰਦਰੁਸਤੀ ਰੱਖੇ, ਜਦੋਂ ਥੋੜ੍ਹੀ ਬਹੁਤੀ ਵੀ ਚੋਟ ਲੱਗਦੀ ਹੈ ਤੇ ਜਦੋਂ ਪੱਟੀ ਵਗੈਰਾ ਕਰਨੀ ਹੁੰਦੀ ਹੈ, ਇਹਨਾਂ ਨੂੰ ਬੁਲਾਇਆ ਜਾਂਦਾ, Doctor ਸਾਹਿਬ।
ਨਹੀਂ, ਵੈਸੇ ਵੀ ਹੁੰਦਾ ਨਾ, ਕਿਸੇ ਦੇ ਹੱਥੋਂ ਜਲਦੀ ਆਰਾਮ ਆ ਜਾਂਦਾ।
ਹਾਂਜੀ ਬਿਲਕੁਲ। ਮੇਰੇ ਫਾਦਰ ਨਾਲ ਮੈਂ ਵੀ ਮੈਡੀਕਲ ਲਾਈਨ 'ਚ ਥੋੜ੍ਹਾ ਸਮਾਂ ਲਗਾਇਆ ਤੇ ਮਤਲਬ ਮੇਰੇ ਫਾਦਰ ਨੇ ਮੇਰੇ ਕੋਲ ਪਹਿਲਾਂ ਪੁੱਛਦੇ ਹੁੰਦੇ ਸੀ ਕਿਹੜੀ ਦਵਾਈ ਖਾਵਾਂ, ਜੇ ਨਾ ਠੀਕ ਹੋਵੇ ਫਿਰ Doctor ਕੋਲ ਜਾਂਦਾ ਸੀ। ਅਕਸਰ ਇੱਦਾਂ ਹੁੰਦਾ ਕਈ ਵਾਰ ਜਦੋਂ ਤੁਸੀਂ ਕਿਸੇ ਲਾਈਨ 'ਚ ਚਲੇ ਜਾਂਦੇ, ਪਰਫੈਕਸ਼ਨ ਮਿਲ ਜਾਂਦੀ ਹੈ।
ਹਾਂਜੀ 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 ਹਾਂਜੀ।
ਅੱਛਾ, ਆਪਾਂ ਗੱਲ ਕਰੀਏ Punjab ਦੇ ਵਿੱਚ ਨਾ ਸਿਸਟਰਸ ਦਾ ਅੱਜਕੱਲ੍ਹ ਬੜਾ ਰੁਝਾਨ ਚੱਲ ਰਿਹਾ, ਹਰ ਇੱਕ ਦੀ ਆਪਣੀ ਪਹਿਚਾਣ ਹੈ। ਤੁਸੀਂ ਕੀ ਸੋਚਦੇ ਹੋ ਇਸ ਨੂੰ ਲੈ ਕੇ, ਤੁਹਾਡੀ ਕੀ ਪਹਿਚਾਣ ਕਿਸ ਤਰ੍ਹਾਂ? ਕਦੀ ਇਸ ਤਰ੍ਹਾਂ ਦਾ ਆਇਆ ਮੌਕਾ ਕਿ ਕਦੀ ਕਿਸੇ ਨੇ ਕੁਝ ਹੋਰ ਸੋਚ ਲਿਆ ਹੋਵੇ ਕਿ ਇਹ ਸਿਸਟਰਸ ਕਿਹੜੀਆਂ ਨੇ, ਕਦੀ ਇੱਦਾਂ ਹੋਇਆ?
ਫਿਲਹਾਲ ਹਾਲੇ ਇਸ ਟਾਈਮ ਤੱਕ ਤਾਂ ਨਹੀਂ ਹੋਇਆ, ਕਿਉਂਕਿ
ਮੋਸਟਲੀ ਸਾਡੇ ਨਾਲ ਤਾਂ ਐਦਾਂ ਹੋਇਆ ਨਹੀਂ। ਹਾਂਜੀ, ਕਿਉਂਕਿ ਪਰਮਾਤਮਾ ਦੀ ਮਿਹਰ ਹੈ, ਸਾਰੇ ਬੜਾ ਪਿਆਰ ਦਿੰਦੇ ਨੇ ਔਰ ਪਹਿਚਾਣਦੇ ਨੇ। ਜਦੋਂ ਦੇਖ ਲੈਂਦੇ ਨੇ ਕਿ ਵਾਓ, Shah Sisters here, ਬੜੀ ਖੁਸ਼ੀ ਹੁੰਦੀ ਹੈ।
ਸਾਨੂੰ ਇਸ ਗੱਲ ਦੀ ਖੁਸ਼ੀ ਹੁੰਦੀ, ਸਾਨੂੰ ਦੇਖ ਕੇ ਲੋਕੀ ਖੁਸ਼ ਬੜਾ ਹੁੰਦੇ ਨੇ ਕਿ ਤੁਸੀਂ ਸ਼ਾਹ ਸਿਸਟਰ ਹੋ।
ਹਾਂਜੀ।
ਅੱਛਾ, ਇੱਕ ਨਾ ਜਦੋਂ ਬਾਲੀਵੁੱਡ ਦੇ ਵਿੱਚ ਤਾਂ ਤੁਸੀਂ ਆ ਗਏ, ਬਾਲੀਵੁੱਡ ਦਾ ਸੁਪਨਾ ਵੀ ਤੁਹਾਡਾ ਜ਼ਰੂਰ ਹੋਏਗਾ, ਕੋਈ ਮੌਕਾ ਮਿਲਿਆ ਜਾਂ ਤੁਸੀਂ ਕੋਈ ਟਰਾਈ ਕਰ ਰਹੇ ਹੋ ਇਸ ਨੂੰ ਲੈ ਕੇ?
ਹਾਂਜੀ, ਚਲੋ ਪਰਮਾਤਮਾ ਜਲਦੀ ਮਾਲਕ ਦੁਆ ਸੁਣੇ, ਕਬੂਲ ਕਰੇ ਔਰ ਜਲਦੀ ਮੌਕਾ ਮਿਲੇ। ਵੈਸੇ ਤਾਂ ਤੁਸੀਂ ਸਾਰਿਆਂ ਨੇ ਮੌਕੇ ਦੇ ਹੀ ਦੇਣੇ, ਬਹੁਤ ਦੇ ਦੇਣੇ ਆ ਔਰ ਪਤਾ ਵੀ ਨਹੀਂ ਲੱਗਣਾ ਕਦੋਂ ਮੌਕਾ ਮਿਲ ਗਿਆ ਔਰ ਕਦੋਂ ਉਸ ਜਗ੍ਹਾ ਤੇ ਪਹੁੰਚ ਜਾਣਾ, ਮਾਲਕ ਨੇ ਕਿੱਥੇ ਪਹੁੰਚਾ ਦੇਣਾ।
ਹਾਂਜੀ ਬਿਲਕੁਲ। ਇੱਕ ਗੱਲ ਕਰਦੇ ਹਾਂ ਕਿ ਜਿਹੜੇ Punjabi ਗਾਇਕ ਜਿਹੜੇ ਨੇ ਉਹਨਾਂ 'ਚ ਤੁਹਾਡਾ ਫੇਵਰੇਟ ਜ਼ਰੂਰ ਹੋਏਗਾ, ਕਿਉਂਕਿ ਹਰ ਇੱਕ ਦਾ ਜੇ ਭਾਵੇਂ ਉਹ ਸਿੰਗਰ ਹੈ, ਕੋਈ ਫੇਵਰੇਟ ਇੱਕ ਰੋਲ ਮਾਡਲ ਜ਼ਰੂਰ ਹੁੰਦਾ। ਤੁਹਾਡਾ ਦੋਨਾਂ ਦਾ ਅਲੱਗ-ਅਲੱਗ ਇੱਕੋ ਹੀ ਹੈ ਜਾਂ ਅਲੱਗ-ਅਲੱਗ ਹੈ?
ਰੋਲ ਮਾਡਲ ਤਾਂ ਫਿਲਹਾਲ ਸਾਡਾ ਕੋਈ
ਬਾਕੀ ਰਾਈਟਿੰਗ ਵਿੱਚ ਮਾਨ ਸਾਹਿਬ ਜੀ।
ਅੱਛਾ ਜੀ, ਤੇ ਗਾਇਕੀ ਦੇ ਵਿੱਚ ਕੋਈ ਕਦੀ ਜਿਹਨੂੰ ਤੁਸੀਂ ਸੁਣਨਾ ਬਹੁਤ ਪਸੰਦ ਕਰਦੇ ਹੋ, ਭਾਵੇਂ ਪੁਰਾਣਾ ਵੀ ਹੋ ਸਕਦਾ, ਕੋਈ ਐਸੇ?
ਨਹੀਂ, ਸੁਣਦੇ ਅਸੀਂ ਸਭ ਨੂੰ ਆ, ਕਿਉਂਕਿ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ, ਸੁਣਨ ਨੂੰ ਮਿਲਦਾ, ਬਹੁਤ ਚੰਗੀਆਂ ਗੱਲਾਂ ਹੁੰਦੀਆਂ ਔਰ ਕਈ ਵਾਰ ਚਲੋ ਐਵੇਂ ਕਹੀਏ ਸਾਡੇ ਤੋਂ ਵੀ ਗਲਤੀ ਹੋ ਜਾਂਦੀ ਕਿ ਐਦਾਂ ਨਹੀਂ, ਆਪਾਂ ਨੂੰ ਐਦਾਂ ਕਰਨਾ ਚਾਹੀਦਾ। ਇਸ ਲਈ ਸੁਣਦੇ ਸਭ ਨੂੰ ਆ, ਹਿੰਦੀ ਨੂੰ ਵੀ ਸੁਣਦੇ ਆ, Punjabi ਨੂੰ ਵੀ, ਔਰ ਜਿਹੜੇ ਪਹਿਲਾਂ ਵਾਲੇ ਸਿੰਗਰਸ ਉਹਨਾਂ ਨੂੰ ਵੀ ਪੁਰਾਣੀਆਂ ਚੀਜ਼ਾਂ ਵੀ ਸੁਣੀਦੀਆਂ ਔਰ ਸੂਫੀ, ਕਵਾਲੀ, Punjabi ਗਾਣੇ, ਅੱਜ ਕੱਲ੍ਹ ਦੇ ਮਾਹੌਲ ਅਕੋਰਡਿੰਗ ਤਾਂ ਅੱਜ ਕੱਲ੍ਹ ਦੇ ਗਾਣੇ ਵੀ ਸੁਣਨੇ ਪੈਂਦੇ ਆ।
ਹਾਂਜੀ ਬਿਲਕੁਲ। ਅੱਜ ਕੱਲ੍ਹ ਦੇ ਗਾਣਿਆਂ ਦੀ ਗੱਲ ਕੀਤੀ ਜਾਵੇ, ਤੁਹਾਡੇ ਬਾਰੇ ਬੜਾ ਮਸ਼ਹੂਰ ਹੈ ਕਿ ਤੁਸੀਂ ਹਰ ਤਰ੍ਹਾਂ ਦਾ, ਭਾਵੇਂ ਉਹ ਧਾਰਮਿਕ ਗੀਤ ਹੈ ਭਾਵੇਂ ਸੂਫੀ ਹੈ, ਉਸ ਨੂੰ ਗਾ ਲੈਂਦੇ ਹੋ, ਤੇ ਉਹ ਕਿਸ ਤਰ੍ਹਾਂ ਤੁਸੀਂ ਮੈਨੇਜ ਕਰਦੇ ਹੋ ਤੇ ਤੁਹਾਨੂੰ ਸਭ ਤੋਂ ਅੱਛਾ ਕੀ ਲੱਗਦਾ ਹੈ, ਸੂਫੀ ਲੱਗਦਾ, ਧਾਰਮਿਕ ਲੱਗਦਾ ਜਾਂ ਕੀ ਲੱਗਦਾ?
ਫਿਰ ਮੋਸਟਲੀ ਤਾਂ ਸਟੇਜਿਸ ਤੇ ਜ਼ਿਆਦਾ ਸਾਡੇ ਤੋਂ ਸੂਫੀ ਸੁਣਨਾ ਪਸੰਦ ਕਰਦੇ ਆ ਔਰ ਬੜਾ ਅੱਛਾ ਲੱਗਦਾ ਜਦੋਂ ਰਿਸਪੌਂਸ ਆਉਂਦਾ ਹੈ ਆਡੀਅੰਸ ਦਾ। ਔਰ ਉੱਦਾਂ ਵੈਸੇ ਨਾਰਮਲੀ ਜਿੱਦਾਂ ਦੇ ਲੋਕ ਹੁੰਦੇ, ਜਿੱਦਾਂ ਦਾ ਉਹਨਾਂ ਨੂੰ ਚਾਹੀਦਾ ਹੁੰਦਾ, ਸੁਣਾ ਦਿੰਦੇ ਆ। ਉਹ ਫਰਮਾਇਸ਼ਾਂ ਕਰ ਦਿੰਦੇ ਆ, ਇਹ ਵਾਲਾ ਸੁਣਾ ਦਿਓ, ਇਹ ਵਾਲਾ।
Punjabi ਸੁਣਨਾ ਹੈ, ਹਿੰਦੀ ਸੁਣਨਾ ਹੈ ਕਿ ਕੀ?
ਔਰ ਇੱਕ ਹੋਰ ਇਨਫੋਰਮੇਸ਼ਨ, ਨਿਊ Punjabi ਸੌਂਗਸ ਵੀ ਜਲਦੀ ਰਿਲੀਜ਼ ਹੋ ਰਹੇ ਆ, ਕਾਫੀ ਰਿਕਾਰਡ ਹੋ ਚੁੱਕੇ ਆ, ਸਿੰਗਲ ਸਿੰਗਲ ਟਰੈਕ ਵੀ ਆ ਰਹੇ ਆ, ਬਟ ਹੋਵਾਂਗੇ ਦੋਨੋਂ ਵਿੱਚ।
ਬਹੁਤ ਜਲਦ ਆ ਰਹੇ ਹੈ।
ਅੱਛਾ, ਪਰ ਇੱਦਾਂ ਹੋ ਸਕਦਾ ਕਿ ਜੇ ਤੁਹਾਨੂੰ ਕਿਸੇ ਨਾਲ ਬੌਂਡ ਨਹੀਂ ਤਾਂ ਤੁਸੀਂ ਆਪਣੇ ਜਿਹੜੇ ਵਾਇਸ ਆਫ Punjab ਦੇ ਦਰਸ਼ਕਾਂ ਨੂੰ ਉਹਨਾਂ ਦੇ ਇੱਕ ਇੱਕ ਬੋਲ ਸੁਣਾ ਦਿੱਤੇ ਜਾਣ, ਜੇ ਕੋਈ ਦਿੱਕਤ ਨਾ ਹੋਵੇ ਤਾਂ?
ਓਕੇ, because mostly ਤਾਂ ਐਵੇਂ ਕਿ ਹਜੇ ਕੰਪਨੀਜ਼ ਦਾ ਪਤਾ ਨਹੀਂ ਹੈ ਨਾ, ਕਿਉਂਕਿ ਤੁਹਾਨੂੰ ਪਤਾ ਮੋਸਟਲੀ ਜਿੰਨੀਆਂ ਵੀ ਕੰਪਨੀਜ਼ ਹੁੰਦਾ ਉਹਨਾਂ ਨੂੰ ਐਂਦਾ ਜਦੋਂ ਤੱਕ ਅਸੀਂ ਰਿਲੀਜ਼ ਨਹੀਂ ਕਰਦੇ, ਲਾਂਚ ਨਹੀਂ ਕਰਦੇ, ਜਿਹੜੇ ਸਾਡੇ ਲਿਰਿਕਸ ਨੇ ਹਨਾ ਵੀ ਉਹ ਕਿਸੇ ਦੇ ਮਤਲਬ ਐਦਾਂ ਪਲੇਟਫਾਰਮ ਤੇ ਕਿਤੇ ਨਾ ਆਉਣ, ਤੇ ਇਸ ਲਈ ਸੌਰੀ, ਉਹ ਨਹੀਂ, ਤੁਹਾਨੂੰ ਹੋਰ ਕੋਈ ਤੁਸੀਂ ਜਿਹੜਾ ਵੀ ਸੁਣਨਾ ਚਾਹੋਗੇ ਅਸੀਂ
ਲੀਕ ਆਊਟ ਨਾ ਹੋਣ।
ਨਹੀਂ, ਬਿਲਕੁਲ, ਸੂਫੀ ਦੀ ਗੱਲ ਕਰਾਂਗੇ ਤੇ ਸੂਫੀ ਦਾ ਤਾਂ ਜ਼ਰੂਰ ਸੁਣਾਂਗੇ।
ਹਾਂਜੀ।
ਹਾਂਜੀ, ਸੌਦਾ ਇਸ਼ਕੇ ਦਾ ਇਸ ਤੋਂ ਪਹਿਲਾਂ ਅਸੀਂ
ਇੱਕ Song ਕੀਤਾ ਸੀ, ਉਹ ਵੀ ਇਸ਼ਕ ਵਾਲੀ ਗੱਲ ਹੈ, ਉਹਦੇ ਵਿੱਚ ਦਿਲ ਦੀ ਗੱਲ ਹੈ।
ਹਾਂਜੀ, Punjab ਦੀ ਗੱਲ ਕਰਾਂਗੇ ਤੇ ਇਸ਼ਕ ਦੀ ਤਾਂ ਗੱਲ ਹੋਣੀ ਹੋਣੀ ਹੈ ਜੀ।
ਹਾਂਜੀ, ਔਰ ਇਸ਼ਕ ਵੀ ਦਿਲੋਂ ਹੀ ਹੁੰਦਾ ਹੈ, ਇਸ ਲਈ ਦਿਲ ਦਾ Song ਤੁਹਾਡੀ ਨਜ਼ਰ। ਦਿਲ ਦੀ ਖੇਡ ਮੈਂ ਖੇਡ ਕੇ ਸਖੀਓ ਭੁੱਲ ਕਰ ਬੈਠੀ
ਭਾਰੀ। ਜ਼ਿੰਦਗੀ ਝੋਰੇ ਝੋਖਿਆਂ ਦੇ ਵਿੱਚ, ਹਾਏ ਯਾਰ ਕਮਲ ਵੇ ਹਾਰੀ। ਦਿਲ ਦਾ ਕੀ ਕਸੂਰ ਦਿਲਬਰਾ, ਦਿਲ ਦਾ ਕੀ ਕਸੂਰ, ਦਿਲ ਦਾ ਕੀ ਕਸੂਰ ਦਿਲਬਰਾ, ਦਿਲ ਦਾ ਕੀ ਕਸੂਰ। ਅੱਖੀਆਂ ਸੰਗ ਅੱਖੀਆਂ ਜਾ ਲੜੀਆਂ, ਇਹ ਗਲਤੀਆਂ ਅੱਖੀਆਂ ਨੇ ਕਰੀਆਂ, ਕਿਉਂ ਫਿਰ ਵੀ ਲੱਗਣ ਮਗਰੂਰ। ਦਿਲ ਦਾ ਕੀ ਕਸੂਰ ਦਿਲਬਰਾ, ਦਿਲ ਦਾ ਕੀ ਕਸੂਰ, ਦਿਲ ਦਾ ਕੀ ਕਸੂਰ ਦਿਲਬਰਾ, ਦਿਲ ਦਾ ਕੀ ਕਸੂਰ।
ਤੁਸੀਂ ਕਈ ਧਾਰਮਿਕ ਗੀਤ ਵੀ ਗਾਏ, ਇੱਕ ਮਾਤਾ ਗੁਜਰੀ ਦੇ ਉੱਤੇ ਵੀ ਗਾਇਆ। ਅਸੀਂ ਚਾਹੁੰਦੇ ਹਾਂ ਕਿ ਦਰਸ਼ਕ ਉਹ ਵੀ ਉਹਦੀਆਂ ਵੀ ਦੋ ਲਾਈਨਾਂ ਜ਼ਰੂਰ ਸੁਣਨ। ਵੈਸੇ ਤਾਂ ਉਹਨਾਂ ਨੇ ਸੁਣੀਆਂ, ਲੇਕਿਨ ਸਾਡੇ ਪਲੇਟਫਾਰਮ ਦੇ ਰਾਹੀਂ ਜ਼ਰੂਰ ਚਾਹੁੰਦੇ ਹਾਂ ਕਿ ਉਹ ਵੀ ਸੁਣਨ।
ਹਾਂਜੀ, ਵੈਸੇ ਤਾਂ ਇਹ ਸ਼ਬਦ ਸਿਰ ਢੱਕ ਕੇ ਗਾਇਆ ਜਾਂਦਾ।
ਹਾਂਜੀ, ਸਿਰ ਢੱਕ ਕੇ ਗਾਈਦਾ।
ਬਿਲਕੁਲ, ਜਦੋਂ ਗੁਰਬਾਣੀ ਦੀ ਹੋਵੇ ਤੇ ਕਹਿੰਦੇ ਜਿਹੜੀ ਅਦਬ ਸਤਿਕਾਰ ਜਿਹੜਾ ਉਹਦਾ ਬਾਣੀ ਦਾ ਉਹ ਹੋਣਾ ਚਾਹੀਦਾ।
ਤੇ ਹਾਂਜੀ, ਸਿਰ ਢਕਾ ਦਿਓ ਰੁਮਾਲ। ਹਾਂਜੀ ਹਾਂਜੀ
ਤੁਸੀਂ ਸਿਰ ਢੱਕੇ ਸ਼ਬਦ, ਅਸੀਂ ਚਾਹੁੰਦੇ ਕਿ ਵਾਇਸ ਆਫ Punjab ਦੇ ਦਰਸ਼ਕਾਂ ਨੂੰ ਜ਼ਰੂਰ ਉਹ ਸਰਵਣ ਕਰਨ ਤੁਹਾਡਾ ਇਹ ਬੋਲ ਜਿਹੜੇ ਹੈਗੇ।
ਤੇਰੀ ਯਾਦ 'ਚ ਅੱਖੀਆਂ ਨਮ ਹੋਈਆਂ,
ਤੇਰੀ ਯਾਦ 'ਚ ਅੱਖੀਆਂ ਨਮ ਹੋਈਆਂ,
ਇਹਨਾਂ ਹੰਝੂਆਂ ਤੇ ਕੋਈ ਜ਼ੋਰ ਨਹੀਂ, ਮਾਵਾਂ ਤਾਂ ਹੁੰਦੀਆਂ ਮਾਵਾਂ ਨੇ, ਮਾਂ ਗੁਜਰੀ ਵਰਗੀ ਹੋਰ ਨਹੀਂ। ਮਾਵਾਂ ਤਾਂ ਹੁੰਦੀਆਂ ਮਾਵਾਂ ਨੇ, ਮਾਂ ਗੁਜਰੀ ਵਰਗੀ ਹੋਰ ਨਹੀਂ।
ਤੁਹਾਡਾ ਨਾ ਇੱਕ ਗੁਰੂ ਰਵਿਦਾਸ ਜੀ ਦਾ ਗੀਤ ਹੈ, ਬਹੁਤ ਵਾਇਰਲ ਹੋਇਆ ਸੀ। ਅਸੀਂ ਚਾਹੁੰਦੇ ਕਿ ਉਹ ਵੀ ਜੇ ਅਗਰ ਤੁਸੀਂ ਸਾਡੇ ਦਰਸ਼ਕਾਂ ਨੂੰ ਸੁਣਾ ਦਿਓ।
ਹਾਂਜੀ ਬਿਲਕੁਲ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਆ ਰਿਹਾ ਹੈ ਔਰ ਸਾਰੇ ਦਰਸ਼ਕਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਸਾਡੇ ਤੇ ਬੜੀ ਕਿਰਪਾ ਹੋਈ ਹੈ, ਸਾਨੂੰ ਸਪੈਸ਼ਲ ਮੋਗੇ ਤੋਂ ਇੱਥੇ ਲੈ ਕੇ ਆਏ ਜਲੰਧਰ ਉਹ, ਔਰ ਅੱਜ ਉਹਨਾਂ ਦੀ ਕਿਰਪਾ ਦੇ ਨਾਲ ਫੋਰਨ ਕੰਟਰੀਆਂ ਵਿੱਚ ਸਾਡਾ ਨਾਮ ਜਗ੍ਹਾ ਜਗ੍ਹਾ ਤੇ ਸ਼ਾਹ ਸਿਸਟਰ ਹੋ ਰਹੀ ਹੈ, ਬੜਾ ਅੱਛਾ ਲੱਗਦਾ ਹੈ।
ਹਾਂਜੀ ਹਾਂਜੀ।
ਹਾਂਜੀ,
ਉਹਨਾਂ ਦਾ ਇੱਕ Song ਅਸੀਂ ਕੀਤਾ ਸੀ, ਪੂਰੀ ਰਵਿਦਾਸੀਆ ਸਮਾਜ ਨੂੰ ਡੈਡੀਕੇਟ ਕੀਤਾ ਸੀ, ਗੱਲ ਰਵਿਦਾਸੀਆਂ 'ਚ, ਜੋ ਕਿ ਬਾਹਰ ਫੋਰਨਸ ਵਿੱਚ ਬਹੁਤ ਵਾਇਰਲ ਹੋਇਆ। ਤੁਹਾਨੂੰ ਉਹ ਸੁਣਾਉਂਦੇ ਹਾਂ। 22 ਕੈਰਟ ਦੁਬਈ ਵਾਲਾ, ਜਿਵੇਂ ਗੋਲਡ ਖਰਾ,
ਡਾਲਰਾਂ ਤੇ ਪੌਂਡਾਂ ਵਾਂਗੂ ਸਾਡਾ ਨਾਮ ਬੜਾ,
ਜਿੱਤੇ ਨੇ ਖਿਤਾਬ ਤਾਈਓ ਸਿਰ ਉੱਤੇ ਤਾਜ, ਸਾਰੀ ਦੁਨੀਆ
ਉੱਤੇ ਅੱਜ ਹੋਏ ਮਸ਼ਹੂਰ, ਬੁਰਜ ਖਲੀਫੇ ਵਾਂਗੂ, ਹਾਏ ਬੁਰਜ ਖਲੀਫੇ ਵਾਂਗੂ, ਬੁਰਜ ਖਲੀਫੇ ਵਾਂਗੂ ਹੁੰਦੇ ਚਰਚੇ, ਗੱਲ ਰਵਿਦਾਸੀਆਂ 'ਚ ਹੈ ਕੋਈ ਜ਼ਰੂਰ। ਬੁਰਜ ਖਲੀਫੇ ਵਾਂਗੂ ਹੁੰਦੇ ਚਰਚੇ, ਗੱਲ ਰਵਿਦਾਸੀਆਂ 'ਚ ਹੈ ਕੋਈ ਜ਼ਰੂਰ।
ਤੁਸੀਂ ਹੁਣੇ ਮਾਨ ਸਾਹਿਬ ਦੀ ਗੱਲ ਕੀਤੀ, ਮਾਨ ਸਾਹਿਬ ਦੇ ਕਿਹੜੇ ਗੀਤ ਤੁਹਾਨੂੰ ਬਹੁਤ ਅੱਛੇ ਲੱਗਦੇ ਨੇ? ਅਸੀਂ ਉਹ ਵੀ ਚਾਹੁੰਦੇ ਕਿ ਉਹ ਵੀ ਤੁਸੀਂ ਸੁਣਾਓ ਸਾਨੂੰ।
ਹਾਂਜੀ ਹਾਂਜੀ।
ਵੈਸੇ ਤਾਂ ਉਹਨਾਂ ਦਾ ਕੋਈ ਵੀ ਇੱਦਾਂ ਦਾ ਗੀਤ ਨਹੀਂ ਜੋ ਅਸੀਂ ਕਹੀਏ ਕਿ ਨਹੀਂ ਪਸੰਦ, ਉਹਨਾਂ ਦੇ ਸਾਰੇ ਗੀਤ ਬੜੇ ਅੱਛੇ ਆ।
ਹਾਂਜੀ ਹਾਂਜੀ।
ਔਰ ਉਹਨਾਂ ਦੇ ਬਰਥਡੇ ਤੇ ਅਸੀਂ 2 ਸਾਲ ਪਹਿਲਾਂ ਉਹਨਾਂ ਨੂੰ ਇੱਕ Song dedicate ਕੀਤਾ ਸੀ, ਉਹ ਤੁਹਾਨੂੰ ਸੁਣਾਉਂਦੇ ਅਸੀਂ।
ਹਾਂਜੀ ਹਾਂਜੀ। ਬੁੱਲੇ ਸ਼ਾਹ ਗੁਰੂ ਨਾਨਕ ਨੂੰ ਪਾਇਆ, ਲਾਡੀ ਸ਼ਾਹ ਤੈਨੂੰ ਚਰਨੀ ਲਾਇਆ, ਐਸਾ ਤੇਰੇ ਤੇ ਰੰਗ ਚੜਾਇਆ, ਐਸਾ ਤੇਰੇ ਤੇ ਰੰਗ ਚੜਾਇਆ, ਸਾਰਾ ਜੱਗ ਸਲਾਉਂਦਾ ਏ। ਤੇਰਾ ਨੱਚਣਾ ਵੇਖ ਕੇ ਮੈਨੂੰ ਬੁੱਲਾ ਚੇਤੇ ਆਉਂਦਾ ਏ, ਤੇਰਾ ਨੱਚਣਾ ਵੇਖ ਕੇ ਮੈਨੂੰ ਬੁੱਲਾ ਚੇਤੇ ਆਉਂਦਾ ਏ। ਕਿਉਂਕਿ ਮਾਨ ਸਾਹਿਬ ਜੀ ਦਾ ਜਿਹੜਾ ਨੱਚਣਾ ਹੈ ਨਾ, ਉਹ ਬਾ ਕਮਾਲ ਦੇਖਣ ਵਾਲਾ ਹੁੰਦਾ। ਔਰ ਜਦੋਂ ਅਸੀਂ ਸਪੈਸ਼ਲ ਜਦੋਂ ਛੋਟੇ ਹੁੰਦੇ ਸੀ, ਉਹਨਾਂ ਨੂੰ ਜਦੋਂ ਦੇਖਦੇ ਸੀ ਨਾ, ਸਾਨੂੰ ਬੜੀ ਖੁਸ਼ੀ ਹੁੰਦੀ ਸੀ। ਐਂਡ ਜਦੋਂ ਫਸਟ ਟਾਈਮ ਅਸੀਂ ਨਕੋਦਰ ਦਰਬਾਰ ਤੇ ਗਾਇਆ ਨਾ, ਤੇ ਸਾਨੂੰ ਇੰਨੀ ਖੁਸ਼ੀ ਹੋਈ ਮਾਨ ਸਾਹਿਬ ਨੂੰ ਦੇਖ ਕੇ। ਤੇ ਉਹ ਜਦੋਂ ਨੱਚਦੇ ਆ ਨਾ, ਬਿਲਕੁਲ ਬੁੱਲਾ ਚੇਤੇ ਆਉਂਦਾ ਉਸ ਟਾਈਮ।
ਖਾਸ ਕਰਕੇ ਜਦੋਂ ਡਫਲੀ ਨਾਲ ਰੱਖ ਕੇ, ਹਾਂ
ਹਾਂਜੀ ਹਾਂਜੀ।
ਹਾਂਜੀ
ਬਿਲਕੁਲ, ਉਹ ਤਾਂ ਬਹੁਤ ਹੀ ਮਤਲਬ ਪੁਰਾਣੇ ਟਾਈਮ ਦੀ ਗੱਲ ਕਰੀਏ, ਅਸੀਂ ਦੇਖਦੇ ਹਾਂ ਤੇ ਉਹ ਬਹੁਤ ਜ਼ਿਆਦਾ ਸਾਨੂੰ ਉਦੋਂ ਦਿਲ ਨੂੰ ਸਕੂਨ ਮਿਲਦਾ ਸੀ ਜਦੋਂ ਉਹਨਾਂ ਨੂੰ ਸੁਣਦੇ ਸੀ।
ਹਾਂਜੀ ਹਾਂਜੀ।
ਅੱਛਾ, ਇੱਕ ਗੱਲ ਕਰਦੇ, ਕੁਝ ਸਾਲ ਪਹਿਲਾਂ ਤੱਕ ਨਾ Punjab ਦੇ ਕੀ ਪੂਰੇ ਦੇਸ਼ ਦੇ ਵਿੱਚ, ਖਾਸ ਕਰਕੇ Punjab 'ਚ ਬੇਟੀ ਬਚਾਓ ਅਭਿਆਨ ਚੱਲ ਰਿਹਾ ਸੀ।
ਹਾਂਜੀ ਹਾਂਜੀ
ਅੱਜ ਦੇ ਟਾਈਮ ਮੁੰਡਾ ਬਚਾਓ ਅਭਿਆਨ ਸ਼ੁਰੂ ਹੋ ਚੁੱਕਿਆ ਹੈ।
ਹਾਂਜੀ
ਜਿਹੜੇ ਬੱਚੇ ਸਾਡੇ ਨੌਜਵਾਨ ਹੈ, ਅਲੱਗ ਦਿਸ਼ਾ 'ਚ ਚਲੇ ਗਏ ਨੇ, ਨਸ਼ੇ 'ਚ ਚਲੇ ਗਏ ਨੇ, ਮੈਂ ਸਾਫ਼ ਕਹਿੰਦਾ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਕਿ ਕੋਈ ਮੈਸੇਜ ਦੇਣਾ ਚਾਹੋਗੇ ਬੱਚਿਆਂ ਨੂੰ, ਸਾਡੇ ਜਿਹੜੇ ਅੱਜ ਦੇ Punjab ਦੇ ਨੌਜਵਾਨਾਂ ਨੂੰ?
ਹਾਂਜੀ ਹਾਂਜੀ, ਜ਼ਰੂਰ। ਔਰ ਚੰਗਾ ਲੱਗਿਆ ਕਿ ਤੁਸੀਂ ਇਹ ਸਾਨੂੰ ਸਵਾਲ ਪੁੱਛਿਆ, because ਅੱਜ ਕੱਲ੍ਹ ਦੇ ਜਿਹੜੇ ਮੁੰਡੇ ਆ ਨਸ਼ਾ ਵਿੱਚ ਇੰਨਾ ਵੜ ਗਏ ਨੇ। ਕਿਉਂਕਿ ਦੇਖੋ, ਔਰ ਸਪੈਸ਼ਲ ਅਸੀਂ ਰਿਕੁਐਸਟ ਕਰਦੇ ਔਰ ਬੇਨਤੀ ਕਰਦੇ ਹਾਂ ਕਿ ਜਿੰਨੇ ਵੀ ਸਾਨੂੰ ਚਾਹਣ ਵਾਲੇ ਆ, ਸਾਡੇ ਫੈਨਸ ਨੇ ਨਾ, ਮੁੰਡੇ ਨੇ, ਤੇ ਉਹਨਾਂ ਅੱਗੇ ਇਹ ਬੇਨਤੀ ਹੈ ਕਿ ਇਹ ਨਸ਼ਾ ਨਾ ਕਰੋ, ਨਸ਼ਾ ਛੱਡੋ। Because ਜਿਹੜੇ ਭਰਾ ਹੁੰਦੇ ਆ, ਭੈਣ ਦੀ ਇੱਜ਼ਤ ਹੁੰਦੇ ਆ, ਸ਼ਾਨ ਹੁੰਦੇ ਆ, ਇੰਨਾ ਪਿਆਰ ਕਰਦੇ ਹੁੰਦੇ ਭੈਣਾਂ ਨੂੰ, ਸਭ ਤੋਂ ਵੱਧ ਪਿਆਰ ਭੈਣਾਂ ਨੂੰ ਕਰਦੇ ਹੁੰਦੇ ਆ। ਤੇ ਜੇ ਉਹੀ ਭਰਾ ਨਹੀਂ ਹੋਊਗੇ ਔਰ ਜੇ ਨਸ਼ਿਆਂ ਵਿੱਚ ਵੜ ਜਾਊਗੇ, ਤਾਂ ਫਿਰ ਉਹਨਾਂ ਦੀ ਇੱਜ਼ਤ ਔਰ ਪੱਗ ਦਾ ਕੌਣ ਖਿਆਲ ਰੱਖੇਗਾ, ਉਹਨਾਂ ਨੂੰ ਬਚਾਊਗਾ ਕੌਣ? ਕਿਉਂਕਿ ਅੱਜ ਕੱਲ੍ਹ ਮਾਹੌਲ ਗੋਲ ਬਹੁਤ ਜ਼ਿਆਦਾ ਖਰਾਬ ਹੈ, ਤੁਹਾਨੂੰ ਵੀ ਸਭ ਨੂੰ ਪਤਾ ਹੈ ਔਰ ਸਾਨੂੰ ਵੀ ਪਤਾ ਹੈ।
ਜੀ ਬਿਲਕੁਲ, ਇਹ ਇੱਕ ਜ਼ਰੂਰੀ ਹੈ ਅੱਜ ਦੇ ਸਮੇਂ ਵਿੱਚ। ਸਾਡੇ ਜਿਹੜੇ ਨੌਜਵਾਨ, Punjab ਦੇ ਜਿਹੜੇ ਨੌਜਵਾਨ ਮਸ਼ਹੂਰ ਹੁੰਦੇ ਸੀ ਆਪਣੀ ਦਲੇਰੀਆਂ ਨੂੰ ਲੈ ਕੇ, ਅੱਜ ਉਹ ਨਸ਼ੇ 'ਚ ਪੈ ਗਏ ਨੇ।
ਹਾਂਜੀ।
ਤੁਹਾਡੇ ਜਿਹੜੀ ਅਸੀਂ ਵੀ ਚਾਹੁੰਦੇ ਵਾਇਸ ਆਫ Punjab ਦੇ ਇਸ ਪਲੇਟਫਾਰਮ ਤੋਂ ਕਿ ਜਿਹੜੇ ਨੌਜਵਾਨ ਇਸ ਪਾਸੇ ਹੋਏ ਨੇ, ਉਹਨਾਂ ਨੂੰ ਵਾਪਸੀ ਆਉਣਾ ਚਾਹੀਦਾ, ਕਿਉਂਕਿ Punjab ਦਾ ਨੌਜਵਾਨ ਦਾ ਇੱਕ ਪੂਰੀ ਦੁਨੀਆ ਦੇ ਵਿੱਚ ਇੱਕ ਨਾਮ ਹੈ। ਹੁਣ ਜਾਂਦੇ ਜਾਂਦੇ ਵਿਅਕਤੀਗਤ ਗੱਲ ਵੀ ਕਹਿੰਦੇ ਜ਼ਰੂਰ ਕਰ ਲੈਣੀ ਚਾਹੀਦੀ ਹੈ। ਆਮ ਤੌਰ ਤੇ ਹਰ ਲੜਕੀ ਦਾ ਇੱਕ ਸੁਪਨਾ ਹੁੰਦਾ ਕਿ ਜਿਹੜਾ ਉਹਦਾ ਜੀਵਨ ਸਾਥੀ ਉਹ ਇਸ ਤਰ੍ਹਾਂ ਦਾ ਹੋਣਾ। ਤੁਸੀਂ ਵੀ ਕੁਝ ਸੋਚ ਕੇ ਰੱਖਿਆ, ਇੱਕ ਕਹਿੰਦੇ ਨਾ ਬਣਾਇਆ ਹੁੰਦਾ, ਤੁਸੀਂ ਕੀ ਸੋਚਦੇ ਹੋ ਕਿ ਕਿਸ ਤਰ੍ਹਾਂ ਦਾ ਹੋਣਾ?
ਹਾਂਜੀ, ਲਾਈਫ ਦੇ ਹੁਣ ਤੱਕ ਦੇ ਐਕਸਪੀਰੀਅੰਸ ਦੇ ਅਕੋਰਡਿੰਗ ਅੱਜ ਕੱਲ੍ਹ ਜੋ ਲੋਕ ਨੇ ਜ਼ਿਆਦਾਤਰ, ਮਤਲਬ ਜਦੋਂ ਬੰਦਾ ਅੱਗੇ ਜਾਂਦਾ ਹੈ, ਉਹਨੂੰ ਪਿੱਛੇ ਖਿੱਚਦੇ ਨੇ। ਔਰ ਬੜੇ ਲੋਕ ਅੱਛੇ ਵੀ ਮਿਲੇ ਆ ਔਰ ਕਹਿ ਲਓ ਕਿ ਥੋੜ੍ਹੇ ਥੋੜ੍ਹੇ ਉਹਨਾਂ ਵਿੱਚ ਕਮੀਆਂ ਵਾਲੇ ਵੀ ਮਿਲੇ ਆ। ਔਰ ਬਟ ਅਸੀਂ ਇਹ ਐਕਸਪੀਰੀਅੰਸ ਕੀਤਾ ਹੈ ਕਿ ਅੱਜ ਕੱਲ੍ਹ ਦੀ ਦੁਨੀਆ ਵਿੱਚ ਇੱਕ ਮਾਂ ਬਾਪ ਹੈ ਜੋ ਆਪਣੇ ਬੱਚੇ ਲਈ ਸਭ ਤੋਂ ਵਧੀਆ ਸੋਚਦਾ ਹੈ ਔਰ ਸਭ ਤੋਂ ਵਧੀਆ ਕਰਨ ਦੀ ਕੋਸ਼ਿਸ਼ ਕਰਦਾ ਹੈ, ਚਾਹੇ ਉਹ ਮਾੜਾ ਹੈ, ਗਰੀਬ ਹੈ, ਚਾਹੇ ਅਮੀਰ ਹੈ, ਉਹ ਆਪਣੇ ਬੱਚੇ ਲਈ ਬੈਸਟ ਹੀ ਕਰੇਗਾ ਹਮੇਸ਼ਾ। ਔਰ ਸਾਡਾ ਇਹ ਸੁਪਨਾ ਹੈ, ਸਪੈਸ਼ਲੀ ਮੇਰਾ, ਕਿ ਅਗਰ ਮੇਰਾ ਜੀਵਨ ਸਾਥੀ ਹੋਵੇ, ਮੇਰੇ ਪਾਪਾ ਬਿਲਕੁਲ ਜਿੱਦਾਂ ਮੇਰੇ ਪਾਪਾ ਇਮਾਨਦਾਰ, ਓਨੈਸਟ ਨੇ, ਹਾਰਡ ਵਰਕਿੰਗ ਨੇ, ਜਿੱਦਾਂ ਉਹਨਾਂ ਨੇ ਸਾਨੂੰ ਇੰਨਾ ਸਟਰਗਲ ਕਰਕੇ ਇੱਥੋਂ ਤੱਕ ਪਹੁੰਚਾਇਆ, ਔਰ ਅੱਜ ਜੇ ਸ਼ਾਹ ਸਿਸਟਰ ਨੇ, ਉਹਨਾਂ ਦੀ ਬਦੌਲਤ ਨੇ ਤੇ।
ਜੀ, ਸਾਡੇ ਆਈਡਲ ਉਹੀ ਨੇ ਤੇ ਉਹਨਾਂ ਵਰਗਾ ਹੀ ਹੋਣਾ ਚਾਹੀਦਾ ਹੈ।
ਅੱਛਾ, ਤੁਸੀਂ ਵਿਦੇਸ਼ਾਂ 'ਚ ਵੀ ਸ਼ੋਅ ਲਗਾਉਂਦੇ ਹੋ, ਦੇਸ਼ 'ਚ ਵੀ ਸ਼ੋਅ ਲਗਾਉਂਦੇ ਹੋ। ਵਿਦੇਸ਼ 'ਚ ਜਾ ਕੇ ਜਿਹੜਾ ਪਿਆਰ ਮਿਲਦਾ ਹੈ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਹੈ ਤੁਹਾਡਾ ਉਹ?
ਉਹ ਬੜਾ ਅੱਛਾ ਐਕਸਪੀਰੀਅੰਸ ਰਿਹਾ। ਦੁਬਈ ਸ਼ੋਅ ਲਗਾ ਕੇ ਆਏ ਅਜਮਾਨ ਵਿੱਚ, UAE ਵਿੱਚ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ, ਔਰ ਬੜਾ ਪਿਆਰ ਮਿਲਿਆ ਬਹੁਤ ਜ਼ਿਆਦਾ।
ਹਾਂਜੀ।
ਇਸ ਤੋਂ ਵੀ Punjab ਨਾਲੋਂ ਵੀ ਬਹੁਤ ਜ਼ਿਆਦਾ ਉੱਥੇ ਉਹਨਾਂ ਨੇ ਰਿਸਪੈਕਟ ਕੀਤੀ, ਬੜੇ ਅੱਛੇ ਤਰੀਕੇ ਨਾਲ ਸਾਡਾ welcome ਕੀਤਾ।
ਹਾਂਜੀ।
ਔਰ ਜਦ ਤੱਕ ਅਸੀਂ ਫਲਾਈਟ ਵਿੱਚ ਵਾਪਸ ਨਹੀਂ ਆਏ, ਉਹ ਨਾਲ ਨਾਲ ਬੈਠ ਉਹ ਸਾਡੇ ਰਹੇ।
ਹਾਂਜੀ ਹਾਂਜੀ ਸਾਨੂੰ ਫਲਾਈਟ ਜਦੋਂ ਸਾਡੀ ਮਤਲਬ ਉੱਥੋਂ ਫਲਾਈਟ ਹੋਣੀ ਸੀ ਤੇ ਸਾਰੇ ਸਾਨੂੰ ਸੀ ਆਫ ਕਰਨ ਆਏ, ਐਨੀ ਖੁਸ਼ੀ ਹੋਈ। ਆਪਣੇ ਸਾਰੇ ਤੁਹਾਨੂੰ ਪਤਾ ਉੱਥੇ ਮੋਸਟਲੀ ਲੋਕ ਸਾਰੇ ਬਿਜ਼ੀ ਹੁੰਦੇ ਆ, ਕਿਸੇ ਕੋਲ ਇੰਨਾ ਟਾਈਮ ਨਹੀਂ ਹੁੰਦਾ। ਆਪਣੇ ਸਾਰਾ ਥੋੜ੍ਹਾ ਥੋੜ੍ਹਾ ਟਾਈਮ ਕੱਢ ਕੇ ਸਾਨੂੰ ਉੱਥੇ ਸੀ ਆਫ ਕਰਨ ਆਏ, ਸਾਨੂੰ ਲੈਣ ਆਏ, ਇੰਨਾ ਅੱਛੇ ਤਰੀਕੇ ਨਾਲ ਸਾਡਾ welcome ਕੀਤਾ। ਔਰ ਜਦੋਂ ਅਸੀਂ ਪ੍ਰੋਗਰਾਮ 'ਤੇ ਜਾ ਰਹੇ ਸੀ, ਸਾਨੂੰ ਲੈਣ ਆਏ ਐਂਡ ਉਹ ਪੂਰੀਆਂ ਬਾਕਮਾਲ ਦੀਆਂ ਗੱਡੀਆਂ ਵਿੱਚ ਸਾਡੀ ਐਂਟਰੀ ਕਰਵਾਈ ਉਹਨਾਂ ਨੇ। ਐਂਡ ਉੱਥੇ ਇੰਨੀਆਂ ਰੀਲਸ ਬਣੀਆਂ ਔਰ ਟਿਕਟੋਕ 'ਤੇ ਇੰਨੀਆਂ ਵਾਇਰਲ ਹੋਈਆਂ ਤੇ ਲੋਕੀ ਮੈਸੇਜ ਕਰ ਕਰਕੇ ਕਹਿ ਰਹੇ ਸੀ ਕਿ ਟਿਕਟੋਕ 'ਤੇ ਤੁਸੀਂ ਛਾਏ ਹੋਏ ਹੋ। ਅਸੀਂ ਕਿਹਾ ਤੁਹਾਡਾ ਪਿਆਰ ਹੈ ਜੀ, ਤੁਸੀਂ ਪਿਆਰ ਕਰਦੇ ਹੋ ਤੇ ਹਾਂਜੀ ਹਾਂਜੀ, ਤੇ ਪਿਆਰ ਕਰਦੇ ਹੋ ਤਾਂ ਅਸੀਂ ਹੈਗੇ ਹਾਂ, ਉਸ ਪਿਆਰ ਕਰਕੇ ਬਸ ਇਹਨੂੰ ਬਰਕਰਾਰ ਰੱਖੀਏ।
ਜੀ ਬਿਲਕੁਲ, ਦਰਸ਼ਕ ਪਿਆਰ ਕਰਨਗੇ ਤੇ। ਅੱਛਾ, ਇੱਕ ਆਖਰੀ ਸਵਾਲ ਤੁਹਾਡੇ ਕੋਲ ਪੁੱਛਣਾ ਚਾਹੁੰਦਾ ਕਿ ਅੱਜ ਦੀ ਗਾਇਕੀ ਵਿੱਚ ਕਿਹੜੀ ਚੀਜ਼ ਤੁਹਾਨੂੰ ਬਿਲਕੁਲ ਨਹੀਂ ਪਸੰਦ ਕਿ ਇਹ ਨਹੀਂ ਹੋਣੀ ਚਾਹੀਦੀ?
ਆ ਜੋ ਵੈਸੇ ਤੇ ਸਭ ਦਾ ਆਪਣਾ ਆਪਣੀ ਚੋਇਸ ਹੈ ਕਿ ਸਭ ਦੀ ਕਿ ਆਪਣੇ ਸਟਾਈਲ ਦਾ ਗਾਉਂਦੇ ਆ, ਬਟ ਜੋ ਸਾਡੇ ਸਮਾਜ ਨੂੰ ਸੰਦੇਸ਼ ਗਲਤ ਦੇ ਰਹੀਆਂ ਜੋ ਚੀਜ਼ਾਂ, ਉਹ ਗਾਇਕੀ ਵਿੱਚ ਨਹੀਂ ਹੋਣੀਆਂ ਚਾਹੀਦੀਆਂ।
ਹਾਂਜੀ ਹਾਂਜੀ। ਹਾਂਜੀ।
ਜੋ ਕਿ ਕਿਸੇ ਨੂੰ ਅੱਛੀਆਂ ਨਾ ਲੱਗਣ, ਉਹ ਚੀਜ਼ ਬਿਲਕੁਲ ਨਹੀਂ ਹੋਣੀ ਚਾਹੀਦੀ, because ਅੱਜ ਕੱਲ੍ਹ ਫੈਮਲੀਜ਼ ਵਿੱਚ ਦੇਖਣ ਵਾਲੀ ਚੀਜ਼ ਬਹੁਤ ਘੱਟ ਆਉਂਦੀ ਹੈ।
ਅਸੀਂ ਚਾਹੁੰਦੇ ਹਾਂ ਕਿ ਉੱਦਾਂ ਦੀ ਗਾਇਕੀ ਹੋਵੇ, ਉੱਦਾਂ ਦਾ ਪਰਫਾਰਮ ਹੋਵੇ, ਜਿੱਦਾਂ ਕਿ ਪੂਰੀ ਫੈਮਿਲੀ ਬੈਠ ਕੇ ਇੱਕ ਸਾਰ ਇਕੱਠੇ ਬੈਠ ਕੇ ਦੇਖ ਸਕਣ ਉਸਨੂੰ।
ਹਾਂਜੀ, ਮੋਸਟਲੀ ਇਹ ਚੀਜ਼ ਹੋਣੀ ਚਾਹੀਦੀ ਹੈ।
ਇੱਦਾਂ ਦਾ ਮਾਹੌਲ।
ਇਸ ਤੋਂ ਇਲਾਵਾ ਗੱਲ ਕਰਦੇ ਹਾਂ ਕਿ Punjab ਦੀ ਗਾਇਕੀ ਦੀ ਗੱਲ ਕਰੀਏ, ਪੁਰਾਣੇ ਲੋਕ ਗੀਤ ਬੜੇ ਮਕਬੂਲ ਹੋਏ ਹੈ। ਸੁਰਿੰਦਰ ਕੌਰ, ਜਿਸ ਨੂੰ Punjab ਦੀ ਕੋਇਲ ਦਾ ਵੀ ਰੁਤਬਾ ਮਿਲਿਆ ਹੈ, ਤੁਸੀਂ ਉਹਨਾਂ ਦੇ ਗੀਤ ਸੁਣੇ ਨੇ। ਅਸੀਂ ਚਾਹੁੰਦੇ ਕਿ ਇੱਕ ਉਹ ਵੀ ਗੀਤ ਗਾਓ, ਕਿਉਂਕਿ ਉਹ ਤੁਸੀਂ ਵੀ ਮੈਂ ਦੇਖਿਆ ਕਿ ਇੱਕ ਦੋ ਜਗ੍ਹਾ ਤੁਸੀਂ ਵੀ ਗਾਏ ਨੇ।
ਹਾਂਜੀ, ਔਰ ਚੰਗਾ ਲੱਗਿਆ ਤੁਸੀਂ ਉਹਨਾਂ ਬਾਰੇ ਗੱਲ ਕੀਤੀ, because ਆਪਣੇ Punjab ਦੀ ਕੋਇਲ ਹੈ ਸੁਰਿੰਦਰ ਕੌਰ ਜੀ, ਤੇ ਸਾਨੂੰ ਵੀ ਖੁਸ਼ੀ ਹੋਊਗੀ ਉਹਨਾਂ ਦਾ ਗਾਇਆ ਗੀਤ ਤੁਹਾਨੂੰ ਸੁਣਾਵਾਂਗੇ ਅਸੀਂ ਜ਼ਰੂਰ।
ਹਾਂਜੀ ਹਾਂਜੀ, ਬਿਲਕੁਲ। ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਓ ਰੱਬਾ ਵੇ ਸਾਨੂੰ ਤੁਰਨਾ ਪਿਆ ਹੈ, ਹਾਏ ਓ ਰੱਬਾ ਵੇ ਸਾਨੂੰ ਤੁਰਨਾ ਪਿਆ। ਜਿੰਨਾ ਰਾਹਾਂ ਦੀ ਮੈਂ ਸਾਰ ਨਾ ਜਾਣਾ, ਓਨੀ ਰਾਹੀ ਵੇ ਸਾਨੂੰ ਤੁਰਨਾ ਪਿਆ ਹੈ, ਓਨੀ ਰਾਹੀ ਵੇ ਸਾਨੂੰ ਤੁਰਨਾ ਪਿਆ।
Thank you ਜੀ, thank you very much. ਤੁਸੀਂ ਸਾਡੇ ਵਾਇਸ ਆਫ Punjab ਦੇ ਸਟੂਡੀਓ 'ਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਦਰਸ਼ਕਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਸ਼ਾਹ ਸਿਸਟਰ ਨੂੰ ਸੁਣਿਆ, ਇਹਨਾਂ ਦੇ ਗੀਤਾਂ ਨੂੰ ਸੁਣਿਆ, ਪਰ ਇਹਨਾਂ ਦੀ ਜਿਹੜੀ ਸੋਚ ਹੈ ਉਸ ਨੂੰ ਅਗਰ ਤੁਸੀਂ ਸੁਣੋਗੇ ਤੇ Punjab ਜਿਹੜਾ ਅੱਜ ਨਸ਼ੇ ਦੇ ਦਲਦਲ ਵਿੱਚ ਫਸਿਆ ਦੂਰ ਹੋ ਸਕਦਾ ਹੈ। ਤੇ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਇਹਨਾਂ ਦੇ ਜਿਹੜੇ ਆਉਣ ਵਾਲੇ ਗੀਤ ਹੈ, ਤੁਸੀਂ ਉਹਨਾਂ ਨੂੰ ਸੁਣੋ ਤੇ ਉਹਨਾਂ ਨੂੰ ਇਹੋ ਜਿਹੇ ਮੁਕਾਮ ਤੇ ਪਹੁੰਚਾਓ ਤਾਂ ਕਿ ਇਹਨਾਂ ਦਾ ਹੌਸਲਾ ਵੀ ਵਧੇ ਤੇ ਸਾਡੇ ਦਰਸ਼ਕ ਵੀ ਇਹਨਾਂ ਨੂੰ ਹੋਰ ਵੀ ਸੁਣ ਸਕਣ।